ਪੀ ਕੇ ਤੂੰ ਸ਼ਰਾਬ ਨਿੱਤ ਮਿਹਣੇ ਮੈਨੂੰ ਮਾਰੇ ਵੇ, ਪੀ ਕੇ ਤੂੰ ਸ਼ਰਾਬ ਨਿੱਤ ਮਿਹਣੇ ਮੈਨੂੰ ਮਾਰੇ ਵੇ। ਮੰਗਾਂ ਚਾਰ ਟਕੇ ਨਿੱਤ ਲਾਉਂਦਾ ਰਿਹਾ ਲਾਰੇ ਵੇ, ਮੰਗਾਂ ਚਾਰ ਟਕੇ ਨਿੱਤ ਲਾਉਂਦਾ ਰਿਹਾ ਲਾਰੇ ਵੇ। ਚੁੱਪ ਕਰਕੇ ਚੜੂੰਗੀ ਹੁਣ ਲਾਰੀ ਵੇ, ਮੈਣਾ ਤੇਰੀ ਤਾੜ ਝੱਲਣੀ। ਬੱਸ ਚੱਲ ਪਈ ਮੁਫਤ ਸਰਕਾਰੀ ਵੇ, ਮੈਣਾ ਤੇਰੀ ਤਾੜ ਝੱਲਣੀ। 12 ਸਾਲ ਬਾਅਦ ਰੂੜੀ ਦੀ ਵੀ ਸੁਣੀ ਗੱਲ ਵੇ, 12 ਸਾਲ ਬਾਅਦ ਰੂੜੀ ਦੀ ਵੀ ਸੁਣੀ ਗੱਲ ਵੇ। ਮੁੱਕਿਆ ਫਿਕਰ ਹੁਣ ਹੋਇਆ ਪੂਰਾ ਹੱਲ ਵੇ, ਮੁੱਕਿਆ ਫਿਕਰ ਹੁਣ ਹੋਇਆ ਪੂਰਾ ਹੱਲ ਵੇ। ਮਾਇਆ ਬਾਹਲੀ ਰੱਖ ਸਾਂਭ ਕੇ ਪਟਾਰੀ ਵੇ, ਮੈਣਾ ਤੇਰੀ ਤਾੜ ਝੱਲਣੀ। ਵੇ ਮੈਣਾ ਤੇਰੀ ਤਾੜ ਝੱਲਣੀ, ਬੱਸ ਚੱਲ ਪਈ ਮੁਫਤ ਸਰਕਾਰੀ ਵੇ, ਮੈਣਾ ਤੇਰੀ ਤਾੜ ਝੱਲਣੀ। ਕਰੂੰ ਹੁਣ ਪੂਰੀਆਂ ਮਨ ਆਈਆਂ ਸਾਰੀਆਂ, ਕਰੂੰ ਹੁਣ ਪੂਰੀਆਂ ਮਨ ਆਈਆਂ ਸਾਰੀਆਂ। ਰੁੱਸੀਆਂ ਮਨਾਊਂ ਹੁਣ ਸਭ ਰਿਸ਼ਤੇਦਾਰੀਆਂ, ਰੁੱਸੀਆਂ ਮਨਾਊਂ ਹੁਣ ਸਭ ਰਿਸ਼ਤੇਦਾਰੀਆਂ। ਨਿੱਤ ਉੱਡਦੀ ਦਿਸੂ ਫੁਲਕਾਰੀ ਵੇ, ਮੈਣਾ ਤੇਰੀ ਤਾੜ ਝੱਲਣੀ। ਵੇ ਮੈਣਾ ਤੇਰੀ ਤਾੜ ਝੱਲਣੀ, ਬੱਸ ਚੱਲ ਪਈ ਮੁਫਤ ਸਰਕਾਰੀ ਵੇ, ਮੈਣਾ ਤੇਰੀ ਤਾੜ ਝੱਲਣੀ। ਘਰੇ ਕੰਮ ਕਰ ਮੈਂ ਆਪੇ ਸ਼ਹਿਰ ਜਾਊਂਗੀ, ਘਰੇ ਕੰਮ ਕਰ ਆਪੇ ਸ਼ਹਿਰ ਜਾਊਂਗੀ। ਨਿੱਕ ਸੁੱਕ ਘਰ ਦਾ ਮੈਂ ਆਪੇ ਲੈ ਕੇ ਆਊਂਗੀ, ਨਿੱਕ ਸੁੱਕ ਘਰ ਦਾ ਮੈਂ ਆਪੇ ਲੈ ਕੇ ਆਊਂਗੀ। ਮਗਰੋਂ ਕਰੀਂ ਨਾ ਕੋਈ ਹੁਸ਼ਿਆਰੀ ਵੇ, ਮੈਣਾ ਤੇਰੀ ਤਾੜ ਝੱਲਣੀ। ਘਰੇ ਬੈਠੀ ਦਾ ਮੇਰਾ ਹੋਇਆ ਬੁਰਾ ਹਾਲ ਵੇ, ਘਰੇ ਬੈਠੀ ਦਾ ਮੇਰਾ ਹੋਇਆ ਬੁਰਾ ਹਾਲ ਵੇ। ਪੜ੍ਹ ਕੇ ਖ਼ਬਰ ਮਨ ਹੋ ਗਿਆ ਨਿਹਾਲ ਵੇ। ਕਊ ਮਊ ਵਾਲੀ ਹਟੂਗੀ ਬਿਮਾਰੀ ਵੇ, ਮੈਣਾ ਤੇਰੀ ਤਾੜ ਝੱਲਣੀ। ਬੱਸ ਚੱਲ ਪਈ ਮੁਫਤ ਸਰਕਾਰੀ ਵੇ, ਮੈਣਾ ਤੇਰੀ ਤਾੜ ਝੱਲਣੀ। ਕੱਟੂ ਵਾਲਿਆ ਕੋਈ ਕਰ ਲੈ ਵਿਚਾਰ ਵੇ, ਕੱਟੂ ਵਾਲਿਆ ਕੋਈ ਕਰ ਲੈ ਵਿਚਾਰ ਵੇ। ਤੇੜ ਫੇੜ ਕੀਤੀ ਰੁੱਸ ਜਾਊ ਤੇਰੀ ਨਾਰ ਵੇ, ਤੇੜ ਫੇੜ ਕੀਤੀ ਰੁੱਸ ਜਾਊ ਤੇਰੀ ਨਾਰ ਵੇ। ਕੰਨੀ ਖੋਲ੍ਹ ਕੇ ਤੂੰ, ਕੰਨੀ ਖੋਲ੍ਹ ਕੇ ਤੂੰ ਸੁਣ ਇੱਕ ਵਾਰੀ ਵੇ, ਮੈਣਾ ਤੇਰੀ ਤਾੜ ਝੱਲਣੀ, ਵੇ ਮੈਣਾ ਤੇਰੀ ਤਾੜ ਝੱਲਣੀ। ਬੱਸ ਚੱਲ ਪਈ ਮੁਫਤ ਸਰਕਾਰੀ ਵੇ, ਮੈਣਾ ਤੇਰੀ ਤਾੜ ਝੱਲਣੀ।